ਅੱਜ ਅਸੀਂ ਪਹੁੰਚੇ ਹਾਂ ਹਲਕਾ ਖੇਮਕਰਨ ਦੇ ਪਿੰਡ Daliri ਦੇ ਵਿੱਚ। ਇਸ ਟਾਈਮ ਉੱਥੇ ਮੌਜੂਦ ਹਾਂ, ਕਿਸਾਨ ਸਾਡੇ ਨਾਲ ਮੌਜੂਦ ਆ। ਉੱਥੇ ਇੱਕ ਕਿਸਾਨ ਵੱਲੋਂ ਜਿਹੜੀ ਆ ਖੇਤੀ ਕੀਤੀ ਗਈ ਕਣਕ ਦੀ ਅਤੇ ਬਿਜਾਈ ਦੇ ਸਮੇਂ ਜਿਹੜੀ ਆ ਉੱਥੇ ਸੁੰਡੀ ਅਤੇ ਤੇਲਾ ਜਿਹੜਾ ਉਹ ਨਜ਼ਰ ਆਉਂਦਾ ਸਾਫ਼ ਦਿਖਾਈ ਦੇ ਰਿਹਾ ਤੇ ਕਿਸਾਨ ਵੱਲੋਂ ਕਿਹਾ ਗਿਆ ਕਿ ਇਹ ਜਿਹੜੀ ਸੁੰਡੀ ਅਤੇ ਤੇਲਾ ਹੈ ਉਸ ਵੱਲੋਂ ਜਿਹੜੀ ਮੇਰੀ ਕਣਕ ਦੀ ਬਿਜਾਈ ਕੀਤੀ ਗਈ ਆ ਪੂਰੀ ਤਰ੍ਹਾਂ ਬਰਬਾਦ ਹੋ ਗਈ ਆ ਅਤੇ ਮੇਰਾ ਹਜ਼ਾਰਾਂ ਰੁਪਈਆਂ ਦਾ ਜਿਹੜਾ ਉਹ ਨੁਕਸਾਨ ਹੋ ਗਿਆ। ਤੇ ਆਪਾਂ ਗੱਲਬਾਤ ਕਰਦੇ ਹਾਂ ਉਸ ਕਿਸਾਨ ਦੇ ਨਾਲ ਤੇ ਉਹਨਾਂ ਵੱਲੋਂ ਇਹ ਵੀ ਕਹਿਣਾ ਕਿ ਜਿਹੜੀ ਇਹ ਬਿਜਾਈ ਕੀਤੀ ਗਈ ਸੀ ਇਹ ਨਾੜ ਨੂੰ ਅੱਗ ਨਹੀਂ ਲਾਈ ਗਈ ਸੀ, ਕਿਉਂਕਿ ਸਰਕਾਰਾਂ ਵੱਲੋਂ ਜਿਹੜਾ ਨਾੜ ਨੂੰ ਅੱਗ ਲਾਉਣ ਤੇ ਪਾਬੰਦੀ ਲਾਈ ਗਈ ਸੀ, ਪਰ ਉਹ ਜਿਹੜਾ ਨੁਕਸਾਨ ਹੈ ਸਾਨੂੰ ਝੱਲਣਾ ਪੈ ਰਿਹਾ। ਸਾਡੇ ਨਾਲ ਕਿਸਾਨ ਮੌਜੂਦ ਹੈ, ਅਸੀਂ ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ।
ਸੁੰਡੀ ਜਿਹੜੀ ਆ ਇਹ ਖਾ ਗਈ ਸਾਰਾ, ਆ ਤੇਲਾ ਪਿਆ ਨਾਲ, ਪੱਤੇ ਸਾਰੇ ਖਾਈ ਜਾਂਦੇ, ਬੂਟੇ ਸਾਰੇ ਜਿਹੜੇ ਆ ਸੁੱਕਦੇ ਜਾਂਦੇ ਆ। ਆ ਵੇਖੋ ਕੀ ਬਣਿਆ ਪਿਆ।
ਹਾਂਜੀ, ਕੀ ਨਾਮ ਵੀਰ ਜੀ?
ਆਪਣਾ ਨਾਂ ਜੀ ਜਗਰਾਜ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ Daliri, ਡਿਸਟ੍ਰਿਕਟ ਤਰਨਤਾਰਨ, ਤਹਿਸੀਲ ਪੱਟੀ ਜੀ।
ਤੇ ਕੀ ਮੁਸ਼ਕਲ ਆ?
ਮੁਸ਼ਕਲ ਇਹ ਆ ਜੀ, ਸਰਕਾਰਾਂ ਜਿਹੜੀਆਂ ਉਹ ਜ਼ਿਮੀਂਦਾਰਾਂ ਨੂੰ ਆਂਹਦੇ ਆ ਵੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ ਜੀ। ਅਸੀਂ ਮਜਬੂਰਨ ਪਰਾਲੀ ਨੂੰ ਅੱਗ ਨਹੀਂ ਲਾਈ ਤੇ ਮੈਂ ਚਾਰ ਏਕੜ ਦਾ ਮਾਲਕ ਆ ਤੇ ਸੁਪਰ ਸੀਡਰ ਨਾਲ ਕਣਕ ਕਰਾਈ ਸੀ ਜੀ। ਅੱਜ ਕੋਈ ਚਾਲੀ ਦਿਨ ਪਹਿਲਾਂ ਦੀ ਕਣਕ ਕਿਰੀ ਹੈ ਜੀ। ਮੇਰੀ ਕਣਕ ਨੂੰ ਸੁੰਡੀ ਦਾ ਬਹੁਤ ਹਮਲਾ ਆਇਆ ਜੀ, ਤੇਲੇ ਦਾ ਬਹੁਤ ਹਮਲਾ ਆਇਆ ਏ ਤੇ ਮੇਰੀ ਕਣਕ ਜਿਹੜੀ ਸਾਰੀ ਉਹ ਸੁੰਡੀ ਖਾ ਗਈ ਆ ਤੇ ਮੇਰਾ ਜਿਹੜਾ ਬਹੁਤ ਨੁਕਸਾਨ ਹੋ ਚੁੱਕਾ।
ਕਿੰਨੇ ਏਕੜ ਦੇ ਵਿੱਚ ਕਣਕ ਬੀਜੀ ਸੀ ਤੇ ਲਗਭਗ ਕਿੰਨਾ ਕੁ ਜਿਹੜਾ ਉਹ ਨੁਕਸਾਨ ਹੋ ਗਿਆ ਤੁਹਾਡਾ?
ਮੇਰਾ ਜੀ ਚਾਰ ਏਕੜ, ਮੈਂ ਚਾਰ ਏਕੜ ਦਾ ਮਾਲਕ ਹਾਂ ਤੇ ਚਾਰ ਏਕੜ ਹੀ ਜਿਹੜੀ ਮੈਂ ਕਣਕ ਬਿਜਾਈ ਕਰਾਈ ਸੀ ਕਿਰਾਏ ਤੇ, ਤੇ ਚਾਰ ਏਕੜ ਦੇ ਵਿੱਚੋਂ ਮੇਰਾ ਪ੍ਰਤੀ ਏਕੜ ਅੱਸੀ ਪਰਸੈਂਟ ਜਿਹੜਾ ਨੁਕਸਾਨ ਹੋ ਚੁੱਕਾ ਜੀ।
ਤੇ ਹੁਣ ਜਿਹੜੀ ਇਹਦੀ ਦੁਬਾਰਾ ਕੀਤੀ ਜਾਊਗੀ ਬਿਜਾਈ?
ਹਾਂਜੀ, ਮਜਬੂਰਨ ਦ- ਬਿਜਾਈ ਤੇ ਦੁਬਾਰਾ ਇੱਕ ਤੇ ਬਿਜਾਈ ਵੀ ਲੇਟ ਹੋ ਗਈ ਜੀ, ਝਾੜ ਤੇ ਵੀ ਕਾਫੀ ਅਸਰ ਪੈਣਾ, ਉਹ ਵੀ ਮੇਰਾ ਨੁਕਸਾਨ ਹੋਣਾ ਜੀ। ਜਿਹੜਾ ਮੈਂ ਅੱਠ ਹਜ਼ਾਰ ਰੁਪਈਆ ਪ੍ਰਤੀ ਏਕੜ ਪਹਿਲਾਂ ਖਰਚਾ ਲਾ ਚੁੱਕਾ ਹਾਂ, ਬੀਜ ਮੁੱਲ, ਖਾਦ ਮੁੱਲ ਜੀ, ਸੁਪਰ ਸੀਡਰ ਨਾਲ ਕਰਾਈ, ਗੰਦ ਵਾਲੀ ਸਪਰੇਅ ਕੀਤੀ, ਦੋ ਬੋਰੀਆਂ ਯੂਰੀਆ ਜਿਹੜੀ ਪਾਈ ਹੈ ਜੀ, ਫਿਰ ਤੇਲੇ ਵਾਲੀ ਸੁੰਡੀ ਵਾਲੀ ਸਪਰੇਅ ਵੀ ਕੀਤੀ ਹੈ ਜੀ, ਉਹਨੂੰ ਕੋਈ ਅਸਰ ਨਹੀਂ ਹੋਇਆ। ਹੁਣ ਦੁਬਾਰਾ ਮੇਰਾ ਜਿਹੜਾ ਫਿਰ ਪ੍ਰਤੀ ਏਕੜ ਸੱਤ ਅੱਠ ਹਜ਼ਾਰ ਰੁਪਈਆ ਖਰਚਾ ਆ ਰਿਹਾ ਜੀ। ਤੇ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਕੋਈ ਨਾ ਕੋਈ ਸਾਨੂੰ ਫਰੂਟ ਫਰਾਡ ਸਾਨ ਦਾ ਜਿਹੜਾ ਅੱਗੇ ਤੋਂ ਜਿਹੜਾ ਉਹ ਕੋਈ ਰਾਹ ਇਹਦਾ ਕੱਢਿਆ ਜਾਵੇ, ਜ਼ਿਮੀਂਦਾਰ ਜਿਹੜਾ ਮਜਬੂਰ ਨਾ ਕੀਤਾ ਜਾਵੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਿਸਾਨੀ ਕਰਦਿਆਂ ਨੂੰ?
ਮੈਂ ਜੀ ਮੇਰੀ ਪੰਤਾਲੀ ਛਿਆਲੀ ਸਾਲ ਦੀ ਉਮਰ ਆ, ਸਾਡੇ ਫਾਦਰ ਸਾਹਿਬ ਵੀ ਕਿਸਾਨੀ ਕਰਦੇ ਤੇ ਅਸੀਂ ਵੀ ਕਿਸਾਨੀ ਕਰਦੇ ਹਾਂ ਜੀ।
ਤੇ ਕਦੀ ਪਹਿਲਾਂ ਵੀ ਇਦਾਂ ਹੋਇਆ?
ਅੱਗੇ ਪਹਿਲਾਂ ਕਦੀ ਨਹੀਂ ਹੋਇਆ ਜੀ, ਪਹਿਲਾਂ ਠੀਕ ਚੱਲ ਰਿਹਾ ਸੀ, ਜਦੋਂ ਦਾ ਸਰਕਾਰਾਂ ਮਜਬੂਰ ਕਰ ਰਹੀਆਂ ਉਦੋਂ ਦਾ ਇਹ ਸਾਰਾ ਨੁਕਸਾਨ ਹੋਣਾ ਜਿਹੜਾ ਉਹ ਸ਼ੁਰੂ ਹੋ ਗਿਆ ਜੀ।
ਕੀ ਲੱਗਦਾ ਕੀ ਕਾਰਨ ਰਿਹਾ ਇਹਦਾ ਮੇਨ?
ਕਾਰਨ ਇਹੀ ਹੈ ਜੀ, ਜਿਹੜਾ ਹੁਣ ਅਹ, ਜਦੋਂ ਝੋਨਾ ਕੱਟੀਦਾ ਜੀ, ਉਹਦੇ ਮੁੱਢਾਂ ਦੇ ਵਿੱਚ ਤੇਲਾ ਵਗੈਰਾ ਹੁੰਦਾ ਏ, ਉਹ ਜਦੋਂ ਵਿੱਚ ਵਾਹ ਦਈਦਾ ਜੀ, ਉਦੋਂ ਜਿਹੜਾ ਉਹ ਅਹ, ਨਾੜ ਦੇ ਵਿੱਚ ਤੇਲਾ ਹੁੰਦਾ ਉਹ ਫਿਰ ਬੱਚੇ ਪੈਦਾ ਕਰ ਦਿੰਦਾ, ਜਿਹੜੀ ਸੋੜੀ ਬਾਰੀ ਸੁੰਡੀ ਆ, ਉਹੀ ਚੀਜ਼ ਜਿਹੜੀ ਗਾਂਹ ਫਿਰ ਜ਼ਿਮੀਂਦਾਰ ਦਾ ਜਿਹੜਾ ਕਣਕ ਦਾ ਨੁਕਸਾਨ ਹੁੰਦਾ ਜੀ।
ਤੇ ਲਾਗੇ ਕਿਸੇ ਹੋਰ ਦਾ ਵੀ ਹੋਇਆ ਕਿ ਜਾਂ ਤੁਹਾਡਾ ਹੀ ਹੋਇਆ?
ਹਾਂਜੀ, ਕਾਫੀ ਕਿਸਾਨਾਂ ਦਾ ਹੋਇਆ ਜੀ, ਬਹੁਤ ਕਿਸਾਨਾਂ ਦਾ ਹੋਇਆ, ਨਗਰ Daliri ਜੀ ਬੜੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ। ਪਰ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਨੂੰ ਜਿਹੜਾ ਸੁਸਾਈਡ ਕਰਨ ਨੂੰ ਮਜਬੂਰ ਨਾ ਕੀਤਾ ਜਾਵੇ, ਇਹਦਾ ਕੋਈ ਹੱਲ ਕੱਢਿਆ ਜਾਵੇ। ਚਾਰ ਏਕੜ ਵਾਲਾ ਮਾਲਕ ਮਹਿੰਗੀ ਮਸ਼ੀਨਰੀ ਕਿੱਥੋਂ ਖਰੀਦ ਲੂਗਾ ਜੀ?
ਪ੍ਰਸ਼ਾਸਨ ਨੂੰ ਇਹ- ਇਹਦੇ ਇਹਦੇ ਬਾਰੇ ਤੁਸੀਂ ਕੋਈ ਨੌਲੇਜ ਦੇ ਵਿੱਚ ਲਿਆਂਦੀ ਗੱਲ?
ਪ੍ਰਸ਼ਾਸਨ ਜੀ, ਜੋ ਇਲਾਕੇ ਦੇ ਹਾਲਾਤ ਆ ਜੀ, ਪ੍ਰਸ਼ਾਸਨ ਨੂੰ ਸਭ ਜਾਣਕਾਰੀ ਆ, ਪਰ ਪ੍ਰਸ਼ਾਸਨ ਵੀ ਤੁਹਾਨੂੰ ਪਤਾ ਹੀ ਆ ਜੀ, ਉਹ ਉਹਨਾਂ ਉਹ ਕਿਹੜਾ ਕੋਈ ਮਸਲਾ ਹੱਲ ਕਰਦੇ ਕਿਸਾਨਾਂ ਦਾ, ਉਹ ਜੋ ਗੱਲਬਾਤ ਕਰੀ ਦੀ ਸੁਣ ਕੇ ਤੇ ਗੋਂਗਲੂ ਨੂੰ ਮਿੱਟੀ ਝਾੜ ਦਿੰਦੇ ਆ ਜੀ, ਉਹਦਾ ਕੋਈ ਹੱਲ ਨਹੀਂ ਨਿਕਲਿਆ।
ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਸਰਕਾਰ ਨੂੰ ਵੀ ਆ ਜਿਹੜਾ ਜ਼ਿਮੀਂਦਾਰ ਦਾ ਨੁਕਸਾਨ ਹੋਇਆ, ਇਹਦਾ ਕੋਈ ਨਾ ਕੋਈ ਨੁਕਸਾਨ ਜਿਹੜਾ ਉਹ ਸਰਕਾਰ ਕੋਲ ਮਸਲਾ ਹੱਲ ਸਾਡਾ ਕੀਤਾ ਜਾਵੇ।